ਪੰਜਾਬ ਦੇ ਵਿੱਚ ਇੱਕ ਪਾਸੇ ਪਾਣੀ ਨੇ ਤਬਾਹੀ ਮਚਾਈ ਹੋਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਇੱਕ ਫਲੱਡ ਗੇਟ ਟੁੱਟਣ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਬਣ ਗਿਆ ਪਠਾਨਕੋਟ ਦਾ ਮਾਦੂਪੁਰ ਹੈੱਡ ਵਰਕਰਸ ਜਿਸ ਦਾ ਫਲੱਡ ਗੇਟ ਟੁੱਟਿਆ ਤਾਂ ਦੱਸਦੇ ਇਹ ਕਿ ਗੇਟ ਨੂੰ ਰਿਪੇਅਰ ਕੀਤਾ ਜਾ ਰਿਹਾ ਸੀ ਤੇ ਇਸੇ ਦਰਮਿਆਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਗੇਟ ਹੀ ਰੁੜ ਗਿਆ ਪੰਜਾਬ ਦੇ ਕਰੀਬ ਜਿਹੜੇ ਅਫਸਰ ਤੇ ਕਰਮਚਾਰੀ ਨੇ ਸਿੰਚਾਈ ਵਿਭਾਗ ਦੇ ਉੱਥੇ ਮੌਜੂਦ ਸਨ ਜਿਨ੍ਹਾਂ ਨੂੰ ਉਸ ਤੋਂ ਬਾਅਦ 에ਅਰ ਫੋਰਸ ਦੇ ਵੱਲੋਂ ਵੇਖੋ ਕਿਵੇਂ ਰੈਸਕਿਊ ਕੀਤਾ ਗਿਆ ਤਾਂ ਭਾਰੀ ਤਬਾਹੀਏ ਪਾਣੀ ਮਚਾਰਿਆ ਹਾਲਾਂਕਿ ਪਾਣੀ ਜਿਹੜਾ ਇਸ ਵੇਲੇ ਕਾਫੀ ਬਿਕਾਬੂ ਹੋ ਚੁੱਕਿਆ ਹੈ ਤਾਂ ਸੁਵੀਰਾ ਜਿਹੜੀਆਂ ਤੁਹਾਨੂੰ ਬੁਖਾ ਰਹੇ ਆ ਮਾਦੋਪੁਰ ਹੈਡ ਵਰਕਰਸ ਦੀਆਂ ਤਾਂ ਮਾਦੋਪੁਰ ਹੈਡ ਵਰਕਰਸ ਦੇ ਵਿੱਚ ਜਿੱਥੇ ਫਲੱਡ ਗੇਟ ਜਿਹੜਾ ਹੈ ਉਹ ਟੁੱਟਦਾ ਹੈ ਤੇ ਇਸ ਦੇ ਦਰਮਿਆਨ ਪਾਣੀ ਵੇਖੋ ਕਿਵੇਂ ਬਿਨਾ ਰੁਕੇ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਇੱਥੋਂ ਵਗ ਰਿਹਾ ਹੈ ਤਾਂ ਅੱਗੇ ਜਾ ਕੇ ਇਸੇ ਪਾਣੀ ਨੇ ਤਬਾਹੀ ਮਚਾਣੀ ਹੈ ਲੋਕਾਂ ਦੇ ਵਿੱਚ ਉਸ ਵੇਲੇ ਤਰਾਹੀ ਤਰਾਹੀ ਮਚੀ ਹੋਈ ਹੈ ਅੱਗੇ ਅਲਰਟ ਕਰ ਦਿੱਤਾ ਗਿਆ ਕਿਉਂਕਿ ਪਾਣੀ ਆ ਰਿਹਾ ਹੈ ਤਾਂ ਉੱਥੇ ਹੀ ਦੱਸ ਦਿੱਤੀ ਗਿਆ ਕਿ ਇੱਥੇ ਗੇਟ ਨੂੰ ਰਿਪੇਅਰ ਕੀਤਾ ਜਾ ਰਿਹਾ ਸੀ ਤੇ ਜਿਸ ਵੇਲੇ ਇਹ ਫਲੱਡ ਗੇਟ ਟੁੱਟਿਆ ਤਾਂ ਉਸ ਵਿੱਚ ਕਾਫੀ ਕਰਮਚਾਰੀ ਤੇ ਅਫਸਰ ਵੀ ਅੰਦਰ ਮੌਜੂਦ ਸਨ ਫਲੱਡ ਗੇਟ ਟੁੱਟਦਾ ਤੇ ਖਤਰਾ ਹੁਣ ਹੋਰ ਵੀ ਜ਼ਿਆਦਾ ਵੱਧ ਚੁੱਕੇ ਪਾਸੇ ਲਗਾਤਾਰ ਅਸਮਾਨੋਂ ਬਰਸ ਰਹੀਆ ਮੀ ਜੋ ਕਿ ਆਫਤ ਬਣਿਆ ਹੋਇਆ ਪਠਾਨਕੋਟ ਦੀਆਂ ਤਸਵੀਰਾਂ ਮਾਦੋਪੁਰ ਹੈਡ ਵਰਕਰਸ ਜਿਹੜਾ ਹੈ ਇੱਥੇ ਫਲੱਡ ਗੇਟ ਟੁੱਟਿਆ ਪਾਣੀ ਇੰਨੇ ਤੇਜ਼ ਰਫ਼ਤਾਰ ਦੇ ਵਿੱਚੋਂ ਵਗਿਆ ਤਾਂ ਪੰਜਾਬ ਦੇ ਕਰੀਬ ਦੱਸਿਆ ਜਾ ਰਿਹਾ ਕਿ ਲੋਕ ਫਸੇ ਹੋਏ ਸਨ ਜਿਨ੍ਹਾਂ ਨੂੰ ਤੁਰੰਤ ਐਰ ਫੋਰਸ ਦੇ ਵੱਲੋਂ ਹੈਲੀਕਾਪਟਰ ਦੇ ਰਾਹੀਂ ਰੈਸਕਿਊ ਕੀਤਾ ਜਾ ਰਿਹਾ ਹੈ ਮਾਦੋਪੁਰ ਹੈੱਡ ਵਰਕਰਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਵਿਖਾ ਰਿਹਾ ਫਲੱਡ ਗੇਟ ਟੁੱਟਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਕਰਮਚਾਰੀ ਲਾਪਤਾ ਹੋ ਚੁੱਕਿਆ ਹੈ ਤੇ ਬਾਕੀਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਡੈਮ ਤੋਂ ਸਿੱਧਾ ਇਹ ਪਾਣੀ ਜਿਹੜਾ ਰਾਵੀ ਦਰਿਆ ਦੇ ਵਿੱਚੋਂ ਆਗਰਿਆਤ 라ਵੀਦਾਲੀਦਵਾਲੇ 라ਵੀ ਦੇ ਕੰਡੇ ਵਸੇ ਪਿੰਡ ਉਹਨਾਂ ਦੇ ਵਿੱਚ ਵੀ ਅਲਰਟ ਕਰ ਦਿੱਤਾ ਗਿਆ ਪਠਾਨਕੋਟ ਤੋਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਹੈ ਤਮਾਦੋਪੁਰ ਹੈਡ ਵਰਕਰਸ ਦਾ ਇਹ ਫਲੱਡ ਗੇਟ ਟੁੱਟਦਾ ਹੈ ਇਸ ਗੇਟ ਦੇ ਟੁੱਟਣ ਦੇ ਚੱਲਦਿਆਂ ਪਾਣੀ 라ਵੀ ਦਰਿਆ ਦੇ ਵਿੱਚ ਕਾਫੀ ਸਪੀਡ ਦਿਨਾ ਜਾਂਦਾ ਨਜ਼ਰ ਆ ਰਹੀ ਹੈ